ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗਉੜੀ ਬੈਰਾਗਣ ਮਹੱਲਾ ਤੀਜਾ। ਸਤਿਗੁਰ ਤੇ ਜੋ ਮੋਹ ਫੇਰੇ, ਤੇ ਬੇਮੁਖ ਬੁਰੇ ਦਿਸੰਨ। ਹੇ ਭਾਈ, ਜਿਹੜੇ ਮਨੁੱਖ ਗੁਰੂ ਵੱਲੋਂ ਮੂੰਹ ਫੇਰੀ ਰੱਖਦੇ ਹਨ, ਗੁਰੂ ਵੱਲੋਂ ਬੇਮੁਖ ਹੋਏ ਉਹ ਮਨੁੱਖ ਵੇਖਣ ਨੂੰ ਹੀ ਪਏ ਭੈੜੇ ਦਿਸਦੇ ਹਨ। ਅਨਦਿਨ ਬੱਧੇ ਮਾਰੀਅਨ, ਫਿਰ ਵੇਲਾ ਨਾ ਲਹਨ। ਮਾਇਆ ਦੇ ਮੋਹ ਤੇ ਬੰਧਨਾਂ ਵਿੱਚ ਬੱਝੇ ਹੋਏ ਉਹ ਮਨੁੱਖ ਹਰ ਵੇਲੇ ਮੋਹ ਦੀਆਂ ਚੋਟਾਂ ਖਾਂਦੇ ਰਹਿੰਦੇ ਹਨ। ਇਹਨਾਂ ਚੋਟਾਂ ਤੋਂ ਬਚਣ ਲਈ ਉਹਨਾਂ ਨੂੰ ਮੁੜ ਸਮਾਂ ਹੱਥ ਨਹੀਂ ਆਉਂਦਾ, ਭਾਵ ਮਾਰ ਵੀ ਖਾਂਦੇ ਰਹਿੰਦੇ ਹਨ, ਫਿਰ ਵੀ ਇਹ ਮੋਹ ਇਤਨਾ ਪਿਆਰਾ ਲੱਗਦਾ ਹੈ ਕਿ ਇਸ ਵਿੱਚੋਂ ਨਿਕਲਣ ਨੂੰ ਜੀਅ ਵੀ ਨਹੀਂ ਕਰਦਾ। ਹਰ ਹਰ ਰਾਖੋ ਕਿਰਪਾ ਧਾਰ। ਹੇ ਹਰੀ, ਹੇ ਹਰੀ, ਮਿਹਰ ਕਰ, ਮੈਨੂੰ ਮਾਇਆ ਦੇ ਪੰਜੇ ਤੋਂ ਬਚਾ ਰੱਖ। ਸਤ ਸੰਗਤ ਮਿਲਾਏ ਪ੍ਰਭ, ਹਰ ਹਿਰਦੈ ਹਰ ਗੁਣ ਸਾਰ। ਹੇ ਹਰੀ, ਹੇ ਪ੍ਰਭੂ, ਮੈਨੂੰ ਸਾਧ ਸੰਗਤ ਵਿੱਚ ਮੇਲ ਰੱਖ ਤਾਂ ਕਿ ਮੇਰੇ ਤੇਰੇ ਗੁਣ ਆਪਣੇ ਹਿਰਦੇ ਵਿੱਚ ਸਾਂਭ ਰੱਖਾਂ। ਰਹਾਉ। ਸੇ ਭਗਤ ਹਰ ਭਾਵ ਦੇ, ਜੋ ਗੁਰਮੁਖ ਭਾਏ ਚਲਨ। ਹੇ ਭਾਈ, ਪਰਮਾਤਮਾ ਨੂੰ ਉਹ ਭਗਤ ਪਿਆਰੇ ਲੱਗਦੇ ਹਨ ਜਿਹੜੇ ਗੁਰੂ ਦੀ ਸ਼ਰਨ ਪੈ ਕੇ ਗੁਰੂ ਦੇ ਦੱਸੇ ਅਨੁਸਾਰ ਜੀਵਨ ਬਤੀਤ ਕਰਦੇ ਹਨ। ਆਪ ਛੋਡ ਸੇਵਾ ਕਰਨ, ਜੀਵਤ ਮੂਏ ਰਹਨ। ਗੁਰੂ ਦੇ ਹੁਕਮ ਅਨੁਸਾਰ ਆਪਾ ਭਾਵ ਸਵਾਰਥ ਛੱਡ ਕੇ ਸੇਵਾ ਭਗਤੀ ਕਰਦੇ ਹਨ ਤੇ ਦੁਨੀਆ ਦਾ ਕਾਰ ਵਿਹਾਰ ਕਰਦੇ ਹੋਏ ਹੀ ਮਾਇਆ ਦੇ ਮੋਹ ਵੱਲੋਂ ਅਛੋਹ ਰਹਿੰਦੇ ਹਨ। ਜਿਸ ਦਾ ਪਿੰਡ ਪ੍ਰਾਣ ਹੈ, ਤਿਸ ਕੀ ਸਿਰ ਕਾਰ। ਹੇ ਭਾਈ, ਜਿਸ ਪਰਮਾਤਮਾ ਦਾ ਦਿੱਤਾ ਹੋਇਆ ਇਹ ਸਰੀਰ ਹੈ, ਜਿਸ ਪਰਮਾਤਮਾ ਦੀ ਦਿੱਤੀ ਹੋਈ ਇਹ ਜਿੰਦ ਹੈ, ਉਸੇ ਦਾ ਹੁਕਮ ਹੀ ਹਰੇਕ ਦੇ ਸਰੀਰ ਉੱਤੇ ਚੱਲ ਰਿਹਾ ਹੈ। ਉਹ ਕਿਉ ਮਨਹੁ ਵਿਸਾਰੀਐ, ਹਰ ਰਖੀਐ ਹਿਰਦੈ ਧਾਰ। ਉਸ ਨੂੰ ਕਿਸੇ ਵੀ ਹਾਲਤ ਵਿੱਚ ਆਪਣੇ ਮਨ ਤੋਂ ਭੁਲਾਣਾ ਨਹੀਂ ਚਾਹੀਦਾ। ਉਸ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ ਰੱਖਣਾ ਚਾਹੀਦਾ ਹੈ। ਨਾਮ ਮਿਲਿਐ ਪਤ ਪਾਈਐ, ਨਾਮ ਮੰਨੀਐ ਸੁਖ ਹੋਏ। ਹੇ ਭਾਈ, ਜੇ ਪਰਮਾਤਮਾ ਦਾ ਨਾਮ ਮਿਲ ਜਾਏ ਤਾਂ ਹਰ ਥਾਂ ਇੱਜ਼ਤ ਮਿਲਦੀ ਹੈ। ਜੇ ਪਰਮਾਤਮਾ ਦੇ ਨਾਮ ਨਾਲ ਮਨ ਗਿੱਝ ਜਾਏ ਤਾਂ ਆਤਮਿਕ ਆਨੰਦ ਹਾਸਲ ਹੁੰਦਾ ਹੈ। ਸਤਿਗੁਰ ਤੇ ਨਾਮ ਪਾਈਐ, ਕਰਮ ਮਿਲੈ ਪ੍ਰਭ ਸੋਏ। ਪਰ ਹੇ ਭਾਈ, ਗੁਰੂ ਪਾਸੋਂ ਹੀ ਪਰਮਾਤਮਾ ਦਾ ਨਾਮ ਮਿਲਦਾ ਹੈ। ਆਪਣੀ ਮਿਹਰ ਨਾਲ ਹੀ ਉਹ ਪਰਮਾਤਮਾ ਮਿਲਦਾ ਹੈ। ਸਤਿਗੁਰ ਤੇ ਜੋ ਮੂੰਹ ਫੇਰੇ, ਉਹ ਭ੍ਰਮਦੇ ਨਾ ਟਿਕੰਨ। ਹੇ ਭਾਈ, ਜਿਹੜੇ ਮਨੁੱਖ ਗੁਰੂ ਵੱਲੋਂ ਮੂੰਹ ਮੋੜੀ ਰੱਖਦੇ ਹਨ, ਉਹ ਮਨੁੱਖ ਮਾਇਆ ਦੇ ਮੋਹ ਵਿੱਚ ਸਦਾ ਭਟਕਦੇ ਫਿਰਦੇ ਹਨ। ਉਹਨਾਂ ਨੂੰ ਕਦੇ ਆਤਮਿਕ ਸ਼ਾਂਤੀ ਨਹੀਂ ਲੱਭਦੀ। ਧਰਤ ਅਸਮਾਨ ਨਾ ਝੱਲਈ, ਵਿੱਚ ਵਿਸ਼ਟਾ ਪਏ ਪਚੰਨ। ਉਹਨਾਂ ਨੂੰ ਨਾ ਧਰਤੀ ਨਾ ਆਸਮਾਨ ਝੱਲ ਨਹੀਂ ਸਕਦਾ। ਸਾਰੀ ਸ੍ਰਿਸ਼ਟੀ ਵਿੱਚ ਕੋਈ ਹੋਰ ਜੀਵ ਉਹਨਾਂ ਨੂੰ ਆਤਮ ਸਹਾਰਾ ਨਹੀਂ ਦੇ ਸਕਦਾ। ਉਹ ਮਾਇਆ ਦੇ ਮੋਹ ਦੇ ਗੰਦ ਵਿੱਚ ਪਏ ਹੋਏ ਹੀ ਆਪਣਾ ਆਤਮਿਕ ਜੀਵਨ ਸਾੜਦੇ ਰਹਿੰਦੇ ਹਨ। ਇਹੋ ਜਗ ਭਰਮ ਭੁਲਾਇਆ, ਮੋਹ ਠਗੌਲੀ ਪਾਏ। ਹੇ ਭਾਈ, ਮਾਇਆ ਨੇ ਇਸ ਜਗਤ ਨੂੰ ਆਪਣੇ ਮੋਹ ਦੀ ਭਟਕਣਾ ਵਿੱਚ ਪਾ ਕੇ, ਮੋਹ ਦੀ ਠੱਗ ਬੂਟੀ ਖੁਆ ਕੇ ਗਲਤ ਜੀਵਨ ਰਾਹ ਤੇ ਪਾਇਆ ਹੋਇਆ ਹੈ। ਜਿਨ੍ਹਾਂ ਸਤਿਗੁਰ ਭੇਟਿਆ, ਤਿਨਾ ਨੇੜ ਨਾ ਭਿੱਟੈ ਮਾਏ। ਪਰ ਹੇ ਭਾਈ, ਜਿਨ੍ਹਾਂ ਨੂੰ ਸਤਿਗੁਰੂ ਮਿਲ ਪੈਂਦਾ ਹੈ, ਇਹ ਮਾਇਆ ਉਹਨਾਂ ਦੇ ਨੇੜੇ ਵੀ ਨਹੀਂ ਢੁਕਦੀ। ਉਹਨਾਂ ਉੱਤੇ ਆਪਣੇ ਮੋਹ ਦਾ ਜਾਦੂ ਨਹੀਂ ਚਲਾ ਸਕਦੀ। ਸਤਿਗੁਰ ਸੇਵਨ ਸੋ ਸੋਹਣੇ, ਹਉਮੈ ਮੈਲ ਗਵਾਏ। ਹੇ ਭਾਈ, ਜਿਹੜੇ ਮਨੁੱਖ ਸਤਿਗੁਰੂ ਦੀ ਸ਼ਰਨ ਪੈਂਦੇ ਹਨ, ਉਹ ਆਪਣੇ ਅੰਦਰੋਂ ਹਉਮੈ ਦੀ ਮੈਲ ਦੂਰ ਕਰਕੇ ਸੁਥਰੇ ਜੀਵਨ ਵਾਲੇ ਬਣ ਜਾਂਦੇ ਹਨ। ਸ਼ਬਦ ਰਤੇ ਸੇ ਨਿਰਮਲੇ, ਚੱਲੈ ਸਤਿਗੁਰ ਭਾਏ। ਜਿਹੜੇ ਮਨੁੱਖ ਗੁਰੂ ਦੇ ਸ਼ਬਦ ਦੇ ਰੰਗ ਵਿੱਚ ਰੰਗੇ ਜਾਂਦੇ ਹਨ, ਉਹ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ। ਉਹ ਗੁਰੂ ਦੇ ਦੱਸੇ ਹੁਕਮ ਅਨੁਸਾਰ ਤੁਰਦੇ ਹਨ, ਜੀਵਨ ਬਿਤਾਉਂਦੇ ਹਨ। ਹਰਿ ਪ੍ਰਭ ਦਾਤਾ ਏਕ ਤੂੰ, ਤੂੰ ਆਪੇ ਬਖਸ਼ ਮਿਲਾਏ। ਹੇ ਹਰੀ, ਹੇ ਪ੍ਰਭੂ, ਸਿਰਫ ਤੂੰ ਹੀ ਹੈ ਜੋ ਗੁਰੂ ਦੀ ਰਾਹੀਂ ਆਪਣੇ ਨਾਮ ਦੀ ਦਾਤ ਦੇਣ ਵਾਲਾ ਹੈ। ਤੂੰ ਆਪ ਹੀ ਮਿਹਰ ਕਰ ਕੇ ਮੈਨੂੰ ਆਪਣੇ ਚਰਨਾਂ ਵਿੱਚ ਜੋੜ।
ਜਨ ਨਾਨਕ ਸ਼ਰਨਾਗਤੀ ਜਿਉ ਭਾਵੈ ਤਿਵੈ ਛਡਾਏ। ਮੈਂ ਤੇਰਾ ਦਾਸ ਨਾਨਕ ਤੇਰੀ ਸ਼ਰਨ ਆਇਆ ਹਾਂ, ਜਿਵੇਂ ਤੈਨੂੰ ਚੰਗਾ ਲੱਗੇ ਮੈਨੂੰ ਉਸੇ ਤਰ੍ਹਾਂ ਇਸ ਮਾਇਆ ਦੇ ਮੋਹ ਦੇ ਪੰਜੇ ਤੋਂ ਬਚਾ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।